ਸੋ ਇਹ ਆਪਣੇ ਘਰ ਦਾ ਫਰੰਟ ਵਿਊ ਆ, ਤੁਸੀਂ ਦੇਖ ਸਕਦੇ ਹੋ। ਡੈਕੋਰੇਸ਼ਨ ਬਹੁਤ ਤਗੜੀ ਕੀਤੀ ਹੈ ਯਾਰ ਬੰਦਿਆਂ ਨੇ। ਵਿਆਹ ਤੇ ਆਏ ਹੋਏ ਸੀਗੇ ਤੇ ਸਾਹਮਣੇ ਉੱਧਰ ਲੱਗੀ ਹੈ ਜੱਟ ਮੂਸੇ ਵਾਲੇ ਦੀ ਫੋਟੋ। ਸੋ ਯਾਰ ਅੱਜ ਇੱਕ ਨਵੇਂ ਵਿਆਹ ਚ ਆਇਆ, ਉਹਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਡੈਕੋਰੇਸ਼ਨ ਸੋ ਓਕੇ ਦੀ ਰਿਪੋਰਟ ਆ ਕੰਮ। ਬਾਕੀ ਤੁਹਾਨੂੰ ਇਹ ਵਿਆਹ ਵੀ ਇੰਜੋਏ ਕਰਾਵਾਂਗੇ ਆਪਾਂ, ਬਹੁਤ ਘੈਂਟ ਗੱਲਬਾਤ ਆ। ਤੇ ਕਾ ਸਾਡੀ ਝਗਰਿੰਡੀ ਆ ਇੱਧਰ ਸਾਹਮਣੇ। ਸੋ ਯਾਰ ਜਿਹੜੇ ਆਪਣੇ ਪਾਕਿਸਤਾਨੀ ਸਬਸਕ੍ਰਾਈਬਰ ਭਰਾ ਨੇ, ਉਹਨਾਂ ਨੂੰ ਦਿਖਾਲਦੇ ਆ ਸਾਡਾ ਇਹ ਵਿਆਹ ਦਾ ਪ੍ਰੋਗਰਾਮ, ਵਿਆਹ ਵਾਲਾ ਘਰ ਹੈ ਤੇ ਇਹਦਾ ਮੈਂ ਫਰੰਟ ਵਿਊ ਵੀ ਦਿਖਾਊਂਗਾ। ਤੇ ਆ ਪਿੱਛੇ ਡੈਕੋਰੇਸ਼ਨ ਜਿਹੜੀ ਹੋਈ ਹੋਈ, ਨੀਚੇ ਇੱਧਰ ਸਟਾਲ ਲੱਗਿਆ ਖਾਣ ਪੀਣ ਨੂੰ ਤੇ ਉੱਪਰ ਜਿਨ੍ਹਾਂ ਨੇ ਪੈਗ ਸ਼ੈਗ ਲਾਉਣਾ ਉਹਨਾਂ ਵਾਸਤੇ ਵੀ ਤਿਆਰੀ ਆ। ਸੋ ਯਾਰ ਸਾਡੇ ਪੰਜਾਬੀਆਂ ਦੇ ਵਿਆਹ ਖੁੱਲੇ ਡੁੱਲੇ ਹੀ ਹੁੰਦੇ ਆ। ਬਾਕੀ ਹੁਣ ਮੈਂ ਤੁਹਾਨੂੰ ਇੱਕ ਫਰੰਟ ਵਿਊ ਦਿਖਾਉਣਾ ਜਾ ਕੇ ਘਰ ਦਾ ਤੇ ਡੀਜੇ ਸ਼ੀਜੇ ਚੱਲਾਂਗੇ, ਧੱਕ ਪਊਗੀ, ਉਹ ਵੀ ਦਿਖਾਵਾਂਗੇ ਤੁਹਾਨੂੰ। ਇੱਕ ਵਿਊ ਤੁਸੀਂ ਆਹ ਚੈੱਕ ਕਰੋ, ਨੀਚੇ ਉਧਰ ਸਾਹਮਣੇ ਡੀਜੇ ਲੱਗ ਰਹੇ ਆ ਤੇ ਇੱਧਰ ਨੀਚੇ ਹਲਦੀ ਦੀ ਰਸਮ ਹੋਣੀ ਹੈ ਜਿਹੜੀ, ਉਹਦੀ ਤਿਆਰੀ ਚੱਲੀ ਜਾਂਦੀ ਆ। ਸੋ ਪ੍ਰੋਗਰਾਮ ਬਹੁਤ ਤਗੜਾ ਹੋਇਆ ਹੋਇਆ ਘਰੇ। ਆ ਬੈਠਾ ਸਾਡਾ ਵਿਆਹੁਲਾ ਮੁੰਡਾ, ਹਲਦੀ ਦੀ ਤਿਆਰੀ ਹੈ। ਇੱਧਰ ਦੇਖ ਇੱਧਰ, ਹੈਲੋ। ਸੋ ਇਹ ਆਪਣੇ ਘਰ ਦਾ ਫਰੰਟ ਵਿਊ ਆ, ਤੁਸੀਂ ਦੇਖ ਸਕਦੇ ਹੋ। ਡੈਕੋਰੇਸ਼ਨ ਬਹੁਤ ਤਗੜੀ ਕੀਤੀ ਹੈ ਯਾਰ ਬੰਦਿਆਂ ਨੇ, ਵਾਕਈ ਰੰਗ ਬੰਨੇ ਹੋਏ ਆ ਡੈਕੋਰੇਸ਼ਨ ਨਾਲ ਹੀ ਘਰ-ਬਾਰ ਸੋਹਣਾ ਲੱਗਦਾ। ਬਾਕੀ ਇੱਧਰ ਆ ਕ੍ਰਿਸਮਸ ਦੀ ਤਰ੍ਹਾਂ ਜੱਚਦੇ ਆ, ਉਧਰ ਲੱਗਿਆ ਡੀਜੇ ਸ਼ੀਜੇ। ਯਾਰ ਆਹ ਡਿਜ਼ਾਈਨਿੰਗ ਬਹੁਤ ਘੈਂਟ ਲੱਗਦੀ ਹੈ ਜਿਹੜੀ ਥੱਲੇ ਚੱਲਦੀ ਹੈ ਨਾ ਫਲੋਰ ਤੇ, ਕਿਆ ਬਾਤ ਹੈ। ਮਤਲਬ ਕਿ ਬਹੁਤ ਹਲਾਰੇ ਜੇ ਮਾਰਦੀ ਹੈ ਵੀ ਹੁਣ ਤਾਂ ਇਹਦਾ ਉਹ ਚੇਂਜ ਹੋ ਗਿਆ, ਮੋਡ ਚੇਂਜ ਹੋ ਗਿਆ। ਉਹ ਦੇਖੋ ਹੁਣ ਫੇਰ ਅਲੱਗ ਹੋ ਗਿਆ ਸਿਸਟਮ। ਬਹੁਤ ਪ੍ਰੋਗਰਾਮ।
ਜੱਟ ਪਹਿਲੇ ਚੱਕਵਾ ਸੀ ਤੂੰ ਤਾਂ ਹੋਏ ਚੁਬਾਰਾ ਮੈਂ ਇੱਕ ਪਾਸੇ ਕੱਲਾ, ਦੂਜੇ ਪਾਸੇ ਪਿੰਡ ਸਾਰਾ, ਰੌਲਾ ਪੈ ਗਿਆ ਮੈਂ ਜਦੋਂ ਤੇਰਾ ਟੱਪਿਆ ਚੁਬਾਰਾ। ਗੇਟ ਖੋਲ ਕੇ ਰੱਖੀ ਨੀ ਉਹ ਤਾਂ ਜੀ ਵਿੱਚ ਫੇਰ ਚੱਲਦਾ ਫੇਰ ਚੱਲਦਾ ਮੁੰਡਾ ਫੁੱਲ ਫੇਰ ਚੱਲਦਾ ਫੇਰ ਚੱਲਦਾ ਫੇਰ ਵਿੱਚੋਂ ਫੀਮ ਲੱਭੀ ਆ, ਫੀਮ ਲੱਭੀ ਆ।
ਧਿਆਨ ਨਾਲ ਬਣਾਇਆ ਵਿਆਹ ਤੇ ਆਏ ਹੋਏ ਸੀਗੇ ਤੇ ਸਾਹਮਣੇ ਉੱਧਰ ਲੱਗੀ ਹੈ ਜੱਟ ਮੂਸੇ ਵਾਲੇ ਦੀ ਫੋਟੋ। ਐਵੇਂ ਨਹੀਂ ਕਿਹਾ ਉਹਨੇ, ਹਰ ਪਾਸੇ ਹਰ ਥਾਂ ਮੇਰਾ ਨਾਮ ਮੇਰਾ ਨਾਮ।
ਦੀ ਖੱਬੀ ਸੀਟ ਉੱਤੇ ਆ ਬਿਠਾਈ, ਉਹ ਗੱਭਰੂ ਨੇ ਛੱਡੀ ਨੀ ਕਦੇ, ਉਹ ਅੱਖ ਜਿਹੜੀ ਚੀਜ਼ ਉੱਤੇ ਆ ਟਿਕਾਈ। ਤੇਰੇ ਤੋਂ ਜੱਟ ਵਾਂਗੂ ਜੱਟੀਏ, ਜਿੰਨੀ ਅੱਜ ਤੱਕ ਸ਼ੋਹਰਤ ਕਮਾਈ, ਗੱਭਰੂ ਨੇ ਛੱਡੀ ਨੀ ਕਦੇ। ਸਾਰੀਆਂ ਤੇ ਜਾਣਦੇ ਆ ਅੱਜ ਤੱਕ ਮਿੱਤਰਾਂ ਨੇ, ਅੱਜ ਤੱਕ ਮਿੱਤਰਾਂ ਨੇ, ਅੱਜ ਤੱਕ ਮਿੱਤਰਾਂ ਨੇ।
ਬਾਗਾਂ ਚ ਹੁੰਦੀ ਹੋਣੀ ਕਦੇ ਹੀਰ ਦੇ ਬਾਗਾਂ ਚ ਹੁੰਦੀ ਹੋਣੀ, ਜੋ ਹੁੰਦੀ ਚੰਡੀਗੜ੍ਹ ਚ ਦੁਪਹਿਰ। ਉਹ ਚੌਕਾਂ ਨਾਲੇ ਘੁੰਮਦੀ ਜਵਾਨੀ, ਜਵਾਨੀ ਦੀਆਂ ਉਂਗਲਾਂ ਤੇ ਸ਼ਹਿਰ। ਚੌਕਾਂ ਨਾਲੇ ਘੁੰਮਦੀ ਜਵਾਨੀ, ਜਵਾਨੀ ਦੀਆਂ ਉਂਗਲਾਂ ਤੇ ਸ਼ਹਿਰ।
ਤੇਰੇ ਵਾਲਾਂ ਵਿੱਚ ਦਿੰਦਾ ਮੈਂ ਸਜਾ, ਫੁੱਲ ਖਿੜਦਾ ਉਹੀ ਨੀ ਜਿਹੜਾ ਤੋੜ ਕੇ, ਤੇਰੇ ਵਾਲਾਂ ਵਿੱਚ ਦਿੰਦਾ ਮੈਂ ਸਜਾ।
ਸੋ ਯਾਰ ਵਿਆਹ ਚੋਂ ਆਪਾਂ ਆ ਗਏ। ਹੋਪ ਹੈ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਊਗਾ, ਕਿਉਂਕਿ ਇਹ ਆਪਣੇ ਸਪੈਸ਼ਲ ਪਾਕਿਸਤਾਨੀ ਭਰਾਵਾਂ ਦੇ ਡਿਮਾਂਡ ਤੇ ਸੀਗਾ। ਉਹ ਕਹਿੰਦੇ ਵੀ ਆਪਾਂ ਪੰਜਾਬੀ ਵਿਆਹ ਜਾਂ ਤੁਹਾਡੇ ਪੰਜਾਬ ਦੇ ਪਿੰਡ, ਚੜ੍ਹਦੇ ਪੰਜਾਬ ਦੇ ਪਿੰਡ ਦੇਖਣੇ ਆ। ਸੋ ਦੋ ਤਿੰਨ ਬਲੌਗ ਮੇਰੇ ਹੋਰ ਵੀ ਪਏ ਨੇ। ਮੈਂ ਛੁੱਟੀ ਆਇਆ ਇੱਥੇ ਪਿੰਡ ਤੇ ਮੈਂ ਇੱਥੇ ਦੇ ਬਲੌਗ ਵੀ ਸ਼ੂਟ ਕੀਤੇ ਆ। ਪਿੰਡ ਵੀ ਹੈਗੇ ਆ, ਖੇਤ ਵੀ ਹੈਗੇ ਆ, ਉਹਦੇ ਸਾਰਾ ਕੁਛ ਆ ਤੇ ਉਹ ਅੱਗੇ ਅੱਗੇ ਤੁਹਾਨੂੰ ਮਿਲਣਗੇ ਦੇਖਣ ਨੂੰ। ਸੋ ਹੋਪ ਹੈ ਤੁਹਾਨੂੰ ਬਲੌਗ ਪਸੰਦ ਆਇਆ ਹੋਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Bye bye, take care.